ਤੁਸੀਂ ਪੰਜਾਬ ਅਤੇ ਮੁੰਬਈ ਵਿੱਚ ਖੇਡੇ ਗਏ ਟਾਟਾ ਆਈਪੀਐਲ ਦੇ ਰੋਮਾਂਚਕ ਮੁਕਾਬਲੇ ਨੂੰ ਦੇਖ ਕੇ ਖੁਸ਼ ਹੋ ਤਾਂ ਮੇਰੀ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ। ਇਹ ਮੈਚ ਦੋਨੇ ਟੀਮਾਂ ਲਈ ਕਰੋ ਜਾਂ ਮਰੋ ਦਾ ਮੁਕਾਬਲਾ ਸੀ। ਪਹਿਲਾਂ ਸੂਰੀਆ ਕੁਮਾਰ ਯਾਦਵ ਅਤੇ ਹਾਰਦਿਕ ਪਾਂਡਿਆ ਨੇ ਆਪਣੀ ਬੱਲੇਬਾਜ਼ੀ ਨਾਲ ਤੂਫਾਨ ਮਚਾਇਆ। ਉਸ ਤੋਂ ਬਾਅਦ ਗੇਂਦਬਾਜ਼ਾਂ ਨੇ ਵੀ ਅੱਛੀ ਗੇਂਦਬਾਜ਼ੀ ਕਰ ਆਪਣੀ ਟੀਮ ਨੂੰ ਜ਼ਬਰਦਸਤ ਵਾਪਸੀ ਕਰਵਾਈ। ਮੁੰਬਈ ਨੇ ਰੱਖਾ ਕਿੰਨੇ ਰਨਾਂ ਦਾ ਟਾਰਗੇਟ, ਤੁਹਾਨੂੰ ਇਸ ਵੀਡੀਓ ਰਾਹੀਂ ਦੋਨਾਂ ਟੀਮਾਂ ਦੇ ਹਾਈਲਾਈਟਸ ਤਾਂ ਦੱਸਾਂਗੇ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਹਾਰਦਿਕ ਪਾਂਡਿਆ, ਰੋਹਿਤ ਸ਼ਰਮਾ ਤੇ ਸ਼੍ਰੇਯਸ ਅਈਅਰ ਵਿੱਚੋਂ ਕੌਣ ਬਿਹਤਰ ਕਪਤਾਨ ਹੈ? ਤਾਂ ਤੁਸੀਂ ਖੁਦ ਨੀਚੇ ਕਮੈਂਟ ਕਰਕੇ ਜ਼ਰੂਰ ਦੱਸੋ। ਪੰਜਾਬ ਕਿੰਗਸ ਨੇ ਟਾਸ ਜਿੱਤ ਕੇ ਮੁੰਬਈ ਇੰਡੀਅਨ ਨੂੰ ਪਹਿਲਾਂ ਬੱਲੇਬਾਜ਼ੀ ਕਰਨ ਦਾ ਸੱਦਾ ਦਿੱਤਾ। ਰੈਨ ਲਿਟਨ ਅਤੇ ਰੋਹਿਤ ਸ਼ਰਮਾ ਪਾਰੀ ਦੀ ਸ਼ੁਰੂਆਤ ਕਰਨ ਆਏ। ਅਰਸ਼ਦੀਪ ਨੇ ਪਹਿਲਾ ਓਵਰ ਸੁੱਟਿਆ ਤੇ ਉਸ ਵਿੱਚ ਰੈਲਟਨ ਨੇ ਅੱਠ ਦੌੜਾਂ ਬਣਾਈਆਂ। ਰੋਹਿਤ ਸ਼ਰਮਾ ਨੇ ਤੀਜੇ ਓਵਰ ਦੀ ਆਖਰੀ ਗੇਂਦ ਤੇ ਮਾਰਕੋ ਜੈਨਸਨ ਨੂੰ ਇੱਕ ਚੌਕਾ ਮਾਰਿਆ। ਰੋਹਿਤ ਸ਼ਰਮਾ ਨੇ ਪੰਜਵੇਂ ਓਵਰ ਵਿੱਚ ਸਪਿਨਰ ਹਰਪ੍ਰੀਤ ਬਰਾੜ ਨੂੰ ਨਿਸ਼ਾਨਾ ਬਣਾਇਆ। ਉਹ ਪਾਵਰ ਪਲੇ ਦਾ ਆਖਰੀ ਓਵਰ ਸੀ, ਜਿਸ ਵਿੱਚ ਉਹਨਾਂ ਨੇ ਇੱਕ ਛੱਕਾ ਤੇ ਇੱਕ ਚੌਕਾ ਲਗਾਇਆ, ਜਿਸ ਨਾਲ ਆਖਰੀ ਓਵਰ ਪਾਵਰ ਪਲੇ ਦੇ ਆਖਰੀ ਓਵਰ ਵਿੱਚ ਤੇਰਾਂ ਦੌੜਾਂ ਆਈਆਂ। ਮੁੰਬਈ ਨੂੰ ਪਹਿਲਾ ਝਟਕਾ ਰੈਨ ਲਿਟਨ ਦੇ ਰੂਪ ਵਿੱਚ ਲੱਗਾ, ਜਿਸ ਨੇ ਗਿਆਰਾਂ ਗੇਂਦਾਂ ਵਿੱਚ ਸੋਲਾਂ ਦੌੜਾਂ ਬਣਾਈਆਂ, ਜਿਹਦੇ ਵਿੱਚ ਦੋ ਚੌਕੇ ਤੇ ਇੱਕ ਛੱਕਾ ਸ਼ਾਮਲ ਸੀ। ਉਸ ਨੂੰ ਜੈਨਸਨ ਨੇ ਛੇਵੇਂ ਓਵਰ ਦੀ ਪਹਿਲੀ ਗੇਂਦ ਤੇ ਕਪਤਾਨ ਅਈਅਰ ਦੇ ਹੱਥੋਂ ਕੈਚ ਆਊਟ ਕਰਵਾਇਆ। ਰਿਲਟਨ ਨੇ ਰੋਹਿਤ ਸ਼ਰਮਾ ਨਾਲ ਮਿਲ ਕੇ ਪੰਤਾਲੀ ਦੌੜਾਂ ਦੀ ਸਾਂਝੇਦਾਰੀ ਕੀਤੀ। ਰੈਨ ਲਿਟਨ ਦੇ ਆਊਟ ਹੋਣ ਤੋਂ ਬਾਅਦ ਸੂਰੀਆ ਕੁਮਾਰ ਯਾਦਵ ਕਰੀਜ਼ ਤੇ ਆਏ। ਪਾਵਰ ਪਲੇ ਤੋਂ ਬਾਅਦ ਮੁੰਬਈ ਇੰਡੀਅਨ ਦਾ ਸਕੋਰ ਇੱਕ ਵਿਕਟ ਦੇ ਨੁਕਸਾਨ ਤੇ ਸਿਰਫ ਬਵੰਜਾ ਦੌੜਾਂ ਹੀ ਸੀ। ਅਗਲੇ ਕੁਝ ਓਵਰਾਂ ਵਿੱਚ ਦੌੜਾਂ ਦੀ ਗਤੀ ਹੌਲੀ ਹੋ ਗਈ। ਅੱਠ ਓਵਰਾਂ ਤੋਂ ਬਾਅਦ ਮੁੰਬਈ ਦਾ ਸਕੋਰ ਇੱਕ ਵਿਕਟ ਦੇ ਨੁਕਸਾਨ ਤੇ ਚੌਂਹਠ ਦੌੜਾਂ ਸੀ। ਰੋਹਿਤ ਸਤਾਰਾਂ ਗੇਂਦਾਂ ਵਿੱਚ ਬਾਈ ਦੌੜਾਂ ਤੇ ਸੂਰੀਆ ਕੁਮਾਰ ਯਾਦਵ ਗਿਆਰਾਂ ਗੇਂਦਾਂ ਵਿੱਚ ਬਾਰਾਂ ਦੌੜਾਂ ਬਣਾ ਕੇ ਖੇਡ ਰਹੇ ਸਨ। ਰੋਹਿਤ ਸ਼ਰਮਾ ਦਸਵੇਂ ਓਵਰ ਵਿੱਚ ਹਰ ਹਰਪ੍ਰੀਤ ਬਰਾੜ ਦਾ ਸ਼ਿਕਾਰ ਬਣੇ। ਉਹਨਾਂ ਨੇ ਇੱਕੀ ਗੇਂਦਾਂ ਵਿੱਚ ਚੌਵੀ ਦੌੜਾਂ ਬਣਾਈਆਂ, ਜਿਹਦੇ ਵਿੱਚ ਦੋ ਚੌਕੇ ਤੇ ਇੱਕ ਛੱਕਾ ਸ਼ਾਮਲ ਸੀ। ਉਸ ਨੇ ਲੌਂਗ ਔਨ ਦੀ ਦਿਸ਼ਾ ਵਿੱਚ ਇੱਕ ਸ਼ਾਟ ਖੇਡਿਆ, ਜਿੱਥੇ ਨੇਹਲ ਵਡੇਰਾ ਨੇ ਸ਼ਾਨਦਾਰ ਕੈਚ ਫੜਿਆ। ਰੋਹਿਤ ਨੇ ਸੂਰੀਆ ਕੁਮਾਰ ਯਾਦਵ ਨਾਲ ਦੂਜੀ ਵਿਕਟ ਲਈ ਛੱਤੀ ਦੌੜਾਂ ਦੀ ਸਾਂਝੇਦਾਰੀ ਕੀਤੀ। ਮੁੰਬਈ ਨੂੰ ਤੀਜਾ ਝਟਕਾ ਤਿਲਕ ਵਰਮਾ ਦੇ ਰੂਪ ਵਿੱਚ ਲੱਗਾ, ਜੋ ਕੁਝ ਖਾਸ ਨਹੀਂ ਕਰ ਸਕੇ ਅਤੇ ਚਾਰ ਗੇਂਦਾਂ ਵਿੱਚ ਸਿਰਫ ਇੱਕ ਦੌੜ ਬਣਾ ਕੇ ਵਿਸਾਖ ਦੀ ਗੇਂਦ ਤੇ ਅਰਸ਼ਦੀਪ ਦੇ ਹੱਥੋਂ ਕੈਚ ਆਊਟ ਹੋ ਗਏ। Will jacks ਨੇ ਤੇਜ਼ ਗਤੀ ਨਾਲ ਸਤਾਰਾਂ ਦੌੜਾਂ ਅੱਠ ਗੇਂਦਾਂ ਵਿੱਚ ਦੋ ਚੌਕੇ ਤੇ ਇੱਕ ਛੱਕਾ ਲਗਾਇਆ, ਪਰ ਤੇਰ੍ਹਵੇਂ ਓਵਰ ਵਿੱਚ ਵਿਸਾਖ ਨੇ ਉਸ ਨੂੰ ਜੈਨਸਨ ਦੇ ਹੱਥੋਂ ਕੈਚ ਆਊਟ ਕਰਵਾ ਦਿੱਤਾ। ਸੂਰੀਆ ਕੁਮਾਰ ਯਾਦਵ ਅਰਧ ਸੈਂਚਰੀ ਵੱਲ ਵਧ ਰਹੇ ਸਨ। ਉਹ ਅਠਾਈ ਗੇਂਦਾਂ ਵਿੱਚ ਸੈਂਤੀ ਦੌੜਾਂ ਬਣਾ ਚੁੱਕੇ ਸਨ। ਕਪਤਾਨ ਹਾਰਦਿਕ ਪਾਂਡਿਆ ਉਸਦਾ ਚੰਗੀ ਤਰ੍ਹਾਂ ਸਾਥ ਦੇ ਰਹੇ ਸਨ।
ਹਾਰਦਿਕ ਨੇ ਦਸ ਗੇਂਦਾਂ ਵਿੱਚ ਅਠਾਰਾਂ ਦੌੜਾਂ ਬਣਾ ਲਈਆਂ ਸਨ। ਪੰਦਰਾਂ ਓਵਰਾਂ ਤੋਂ ਬਾਅਦ ਮੁੰਬਈ ਦਾ ਸਕੋਰ ਚਾਰ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਇਕੱਤੀ ਦੌੜਾਂ ਸੀ। ਮੁੰਬਈ ਦੀ ਅੱਧੀ ਟੀਮ ਪਵੇਲੀਅਨ ਪਰਤ ਚੁੱਕੀ ਸੀ। ਕਪਤਾਨ ਹਾਰਦਿਕ ਪਾਂਡਿਆ ਵੱਡੀ ਪਾਰੀ ਨਹੀਂ ਖੇਡ ਸਕੇ। ਉਹਨਾਂ ਨੇ ਪੰਦਰਾਂ ਗੇਂਦਾਂ ਵਿੱਚ ਛੱਬੀ ਦੌੜਾਂ ਬਣਾਈਆਂ, ਜਿਹਦੇ ਵਿੱਚ ਦੋ ਚੌਕੇ ਤੇ ਦੋ ਛੱਕੇ ਸ਼ਾਮਲ ਸਨ। ਜੈਨਸਨ ਨੇ ਸਤਾਰ੍ਹਵੇਂ ਓਵਰ ਵਿੱਚ ਹਾਰਦਿਕ ਨੂੰ ਵਿਕਟਕੀਪਰ ਪ੍ਰਭਸਿਮਰਨ ਦੇ ਹੱਥੋਂ ਕੈਚ ਕਰਵਾਇਆ। ਉਸਨੇ ਸੂਰੀਆ ਕੁਮਾਰ ਯਾਦਵ ਨਾਲ ਚੁਤਾਲੀ ਦੌੜਾਂ ਦੀ ਸਾਂਝੇਦਾਰੀ ਕੀਤੀ। ਸੂਰੀਆ ਕੁਮਾਰ ਯਾਦਵ ਨੇ ਚੌਂਤੀ ਗੇਂਦਾਂ ਵਿੱਚ ਆਪਣਾ ਅਰਧਸ਼ਤਕ ਪੂਰਾ ਕੀਤਾ। ਇਹ ਸੀਜ਼ਨ ਦਾ ਉਸਦਾ ਪੰਜਵਾਂ ਤੇ ਆਈਪੀਐਲ ਕਰੀਅਰ ਦਾ ਉਨੱਤੀਵਾਂ ਅਰਧਸ਼ਤਕ ਸੀ। ਵਿਸਾਖ ਦਾ ਉੱਨੀਵਾਂ ਓਵਰ ਮਹਿੰਗਾ ਸਾਬਤ ਹੋਇਆ, ਜਿਸ ਵਿੱਚ ਤੇਈ ਦੌੜਾਂ ਬਣੀਆਂ। ਸੂਰੀਆ ਕੁਮਾਰ ਨੇ ਦੋ ਚੌਕੇ ਅਤੇ ਨਮਨ ਧੀਰ ਨੇ ਦੋ ਛੱਕੇ ਮਾਰੇ। ਅਰਸ਼ਦੀਪ ਸਿੰਘ ਨੇ ਵੀਹਵੇਂ ਓਵਰ ਵਿੱਚ ਸ਼ਾਨਦਾਰ ਗੇਂਦਬਾਜ਼ੀ ਕਰਦੇ ਹੋਏ ਸਿਰਫ ਤਿੰਨ ਦੌੜਾਂ ਦਿੱਤੀਆਂ ਅਤੇ ਦੋ ਮਹੱਤਵਪੂਰਨ ਵਿਕਟਾਂ ਹਾਸਲ ਕੀਤੀਆਂ। ਉਸ ਨੇ ਪਹਿਲੀ ਗੇਂਦ ਤੇ ਨਮਨ ਧੀਰ ਅਤੇ ਆਖਰੀ ਗੇਂਦ ਤੇ ਸੂਰੀਆ ਕੁਮਾਰ ਯਾਦਵ ਨੂੰ ਆਊਟ ਕਰ ਦਿੱਤਾ ਤੇ ਮੁੰਬਈ ਇੰਡੀਅਨ ਨੇ ਪੰਜਾਬ ਨੂੰ ਜਿੱਤਣ ਲਈ ਇੱਕ ਸੌ ਪਚਾਸੀ ਦੌੜਾਂ ਦਾ ਟਾਰਗੇਟ ਦਿੱਤਾ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਇਸ ਟਾਰਗੇਟ ਨੂੰ ਚੇਂਜ ਕਰਕੇ ਟੌਪ ਟੂ ਵਿੱਚ ਪਹੁੰਚ ਸਕੇਗੀ? ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।